ਪਹਿਲਾਂ Kudrat Dairy Farm Doctor Sukhchain Singh ਤੇ ਤੁਹਾਡਾ ਸਾਰਿਆਂ ਦਾ ਸਵਾਗਤ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦੋਸਤੋ, ਤੁਹਾਨੂੰ ਮੈਂ ਕੱਲ ਦੱਸਿਆ ਸੀਗਾ ਵੀ ਜਿਹੜੀਆਂ ਗਾਈਆਂ ਰਿਪੀਟ ਕਰਦੀਆਂ ਨੇ ਉਹਨਾਂ ਦੇ ਪਿੱਛੇ ਕਾਰਨ ਕੀ ਏ। ਸੋ ਦੋਸਤੋ, ਉਹਨਾਂ ਦੇ ਕਾਰਨ ਦੇ ਵਿੱਚੋਂ ਇੱਕ ਆਪਸ਼ਨ, ਬਹੁਤ ਦੋਸਤਾਂ ਦੇ ਫੋਨ ਵੀ ਆਏ ਆ ਵੀ ਅਸੀਂ ਕਿਸ ਡਾਕਟਰ ਤੋਂ ਜਿਹੜੀ ਏ ਏ ਆਈ ਕਰਵਾਈਏ ਜਾਂ ਕਿਸੇ ਡਾਕਟਰ ਤੋਂ ਅਸੀਂ ਗਾਈਆਂ ਦਾ ਜਾਂ ਮੱਝਾਂ ਦਾ ਟ੍ਰੀਟਮੈਂਟ ਕਰਵਾਈਏ। ਸੋ ਦੋਸਤੋ, ਬੜਾ ਵਧੀਆ ਸੱਜਣ ਨੇ ਸਵਾਲ ਪੁੱਛਿਆ। ਸੋ ਦੋਸਤੋ, ਮੈਂ ਅੱਜ ਜਿਹੜਾ ਕਨਸੈਪਟ ਇਹ ਵੀ ਰੱਖਿਆ ਹੋਇਆ ਵੀ ਪਸ਼ੂਆਂ ਦੇ ਇਲਾਜ ਵਾਸਤੇ ਕਿਹੜਾ ਡਾਕਟਰ ਬੁਲਾਉਣਾ ਚਾਹੀਦਾ। ਸੋ ਦੋਸਤੋ, ਇੱਥੇ ਹੁਣ ਗੱਲ ਜਿਹੜੀ ਏ ਐਸ ਗੱਲ ਤੇ ਮੁੱਕਣੀ ਜੋ ਆਹ ਜਿਹੜਾ ਇੱਕ ਨਾਂ ਹੈਗਾ ਡਾਕਟਰ। ਸੋ ਗੱਲ ਦੋਸਤੋ ਇਹ ਡਾਕਟਰ ਤੇ ਆਉਣੀ ਚਾਹੀਦੀ ਏ ਵੀ ਡਾਕਟਰ ਕਿਹੜਾ ਬੁਲਾਉਣਾ ਚਾਹੀਦਾ ਗਾਈਆਂ ਦਾ ਇਲਾਜ ਕਰਨ ਵਾਸਤੇ। ਸੋ ਮੈਂ ਜਿਵੇਂ ਤੁਹਾਨੂੰ ਕੱਲ ਦੱਸਿਆ ਸੀਗਾ ਵੀ ਬਹੁਤ ਸਾਰੇ ਜਿਹੜੇ ਬੰਦੇ ਨੇ ਮਹੀਨੇ ਮਹੀਨੇ ਵਾਲੇ ਡਾਕਟਰ ਨੇ, ਕੋਈ ਦੋ ਮਹੀਨੇ ਵਾਲੇ ਨੇ, ਕੋਈ ਲੈਬੋਰਟਰੀ ਵਾਲਾ ਹੈ, ਕੋਈ ਮੱਝਾਂ ਦੇ ਫਾਰਮ ਵਾਲਾ ਹੈ, ਕੋਈ ਕਿਸੇ ਵਾਲਾ। ਮੈਂ ਤੁਹਾਨੂੰ ਅੱਜ ਦੱਸਾਂਗਾ ਵੀ ਤੁਹਾਨੂੰ ਡਾਕਟਰ ਕਿਹੜਾ ਚਾਹੀਦਾ ਪਸ਼ੂਆਂ ਦੇ ਟ੍ਰੀਟਮੈਂਟ ਵਾਸਤੇ, ਜਿਹੜੇ ਸੱਜਣਾ ਨੇ ਸ਼ੈੱਡ ਜਾਂ ਡੇਅਰੀ ਫਾਰਮ ਕੀਤਾ ਹੋਇਆ। ਸੋ ਦੋਸਤੋ, ਡੇਅਰੀ ਫਾਰਮ ਤੁਹਾਡਾ ਦੋ ਗੱਲਾਂ ਦੇ ਨਾਲ ਚੱਲਣਾ ਜੇ। ਪਹਿਲੀ ਗੱਲ ਤੁਹਾਡੀ ਮਿਹਨਤ, ਸੋ ਤੁਹਾਡੀ ਨੌਲੇਜ, ਤੁਹਾਡੀ ਮਿਹਨਤ ਦੇ ਨਾਲ ਤੁਹਾਡਾ ਡੇਅਰੀ ਫਾਰਮ ਚੱਲਣਾ ਜੇ। ਸੈਕੰਡ, ਕਿਰਪਾ ਹੋਣੀ ਚਾਹੀਦੀ ਪ੍ਰਮਾਤਮਾ ਦੀ, ਉਸ ਅਕਾਲ ਪੁਰਖ ਵਾਹਿਗੁਰੂ ਦੀ, ਉਸ ਕਿਰਪਾ ਨਾਲ ਚੱਲਣਾ ਜੇ। ਸੋ ਤੀਜੀ ਜਿਹੜੀ ਕਿਰਪਾ, ਕਿਰਪਾ ਕਹਿ ਲਓ ਜਾਂ ਇਹਨੂੰ ਇੱਕ ਹਿਸਾਬ ਦਾ ਕਹਿ ਲਓ ਵੀ ਜਿਹੜਾ ਤੀਜੀ ਜਿਹੜੀ ਆਪਸ਼ਨ ਹੁੰਦੀ ਏ, ਤੀਜਾ ਸੰਯੋਗ ਹੁੰਦਾ ਜਾਂ ਤੀਜੀ ਸਹਾਇਤਾ ਹੁੰਦੀ ਏ, ਸੋ ਉਹ ਮੁੱਢਲੀ ਸਹਾਇਤਾ ਹੁੰਦੀ ਡਾਕਟਰ। ਸੋ ਡਾਕਟਰ ਦੀ ਜਿਹੜੀ ਸਹਾਇਤਾ ਦੇ ਬਿਨਾ ਆਪਾਂ ਜਿਹੜਾ ਡੇਅਰੀ ਫਾਰਮ ਦੇ ਵਿੱਚੋਂ ਫੇਲ ਆ। ਹੁਣ ਡਾਕਟਰ ਕਿਹੜਾ ਹੋਣਾ ਚਾਹੀਦਾ? ਸੋ ਦੋਸਤੋ, ਇਹ ਬੜੀ ਵੱਡੀ ਗੱਲ ਏ। ਸੋ ਵੀਡੀਓ ਨੂੰ ਮੇਰੀ ਨੂੰ ਐਂਡ ਤੱਕ ਵੇਖ ਲਿਓ, ਇਹ ਵੀ ਵੀਡੀਓ ਬੜੀ ਆਪਣੀ ਲੰਮੀ ਹੋ ਸਕਦੀ ਏ। ਕਨਸੈਪਟ ਹੀ ਇਦਾਂ ਦੇ ਆ ਗਏ ਆ। ਹੁਣ ਇੱਕ ਵੀਰ ਨੇ ਪੁੱਛਿਆ ਗੰਨਾ ਵਿੱਚ ਟੀਕਾ, ਵੀ ਫਾਈਵ ਟੀਕਾ, ਸੋ ਆਹ ਪਸ਼ੂਆਂ ਦੇ ਵਿੱਚ ਸੀਮਨ ਹੋਰ ਭਰਾਇਆ ਸੀ ਹੋਰ ਆ ਜਾਂਦਾ। ਉਹ ਸਾਰੀਆਂ ਜਿਹੜੀਆਂ ਤੁਸੀਂ ਮੈਨੂੰ ਗੱਲਾਂ ਪੁੱਛੋਗੇ, ਮੈਂ ਤੁਹਾਡੀ ਇੱਕ ਇੱਕ ਜਿਹੜੀ ਗੱਲ ਹੈ ਇੱਥੇ ਸਾਰੇ ਦੋਸਤਾਂ ਨਾਲ ਸਾਂਝੀ ਕਰਾਂਗਾ। ਹੁਣ ਇੱਕ ਮੈਨੂੰ ਸੱਜਣ ਦੀ ਗੱਲ ਦਾ ਹਾਸਾ ਵੀ ਆਈ ਜਾਂਦਾ, ਉਹ ਕਹਿੰਦਾ ਡਾਕਟਰ ਸਾਹਿਬ ਤੁਸੀਂ ਪੱਗ ਬੰਨ੍ਹ ਕੇ ਦਸਤਾਰ ਸਜਾ ਕੇ ਵੀਡੀਓ ਪਾਇਆ ਕਰੋ। ਮੈਂ ਕਿਹਾ ਵੀਰ ਵੀ ਹੁਣ ਜਿਹੜਾ ਸਾਡਾ ਟਾਈਮ ਹੈਗਾ ਮੱਝਾਂ ਦੀ ਚੁਆਈ ਦਾ, ਇਸ ਕਰਕੇ ਫਿਰ ਤਿਆਰ ਹੋ ਕੇ ਜਿਹੜਾ ਕੰਮ ਇਹ ਨਹੀਂ ਕੀਤਾ ਜਾਂਦਾ। ਇਸ ਲਈ ਫਿਰ ਮੈਨੂੰ ਹੁਣ ਆਹ ਜਿਹੜਾ ਆਪਣਾ ਤੁਹਾਡਾ ਕਨਸੈਪਟ ਸੀਗਾ, ਮੈਂ ਤੁਹਾਨੂੰ ਇਹਦੇ ਬਾਰੇ ਦੱਸਣਾ ਸੀ। ਸੋ ਦੋਸਤੋ, ਇੱਕ ਹਸਪੀਟਲ ਦੇ ਵਿੱਚ ਡਾਕਟਰ ਹੁੰਦੇ ਆ, ਡਾਕਟਰ ਇੱਕ ਹੀ ਹੁੰਦਾ। ਸੋ ਦੋਸਤੋ, ਇੱਕ ਹੁੰਦਾ ਡਾਕਟਰ, ਜਿਹੜਾ ਡਾਕਟਰ ਹੁੰਦਾ ਸਹੀ ਮਾਇਨੇ ਚ B V S C. So doctor ਜਿਹੜਾ ਇਹ ਡਾਕਟਰ ਇਸ ਤੋਂ ਅੱਗੇ ਜਿਹੜੀ ਵੀ ਉਹਨਾਂ ਨੇ ਡਿਗਰੀ ਕੀਤੀ ਹੋਈ ਹੈ। ਸੋ ਦੋਸਤੋ, ਇਹ ਹੁੰਦਾ doctor bachelor in veterinary science of course, ਜਿਹੜੇ ਡਾਕਟਰ ਨੇ ਡਿਗਰੀ ਕੀਤੀ ਹੋਵੇ। ਸੋ ਦੋਸਤੋ, ਇੱਕ ਹਸਪੀਟਲ ਦੇ ਵਿੱਚ ਹੁੰਦਾ ਵੀ ਆਈ। ਸੋ ਦੋਸਤੋ, ਇਹ ਹੁੰਦਾ ਵੈਟਰਨਰੀ ਇੰਸਪੈਕਟਰ।
Veterinary inspector. ਸੋ ਦੋਸਤੋ, ਇਹ ਨਾ ਬੜੀ ਅਹਿਮ ਗੱਲ ਹੈ, ਮੈਂ ਤੁਹਾਨੂੰ ਦੱਸਣ ਲੱਗਾ। ਸੋ ਸੋ ਤੁਸੀਂ ਇਹ ਗੱਲ ਨਾ, ਮੈਂ ਵੀ ਮੇਰੇ ਨਾਲ ਵੀ ਇੱਕ ਵਾਰੀ ਇਹ ਵਾਪਰਾ। ਸੋ ਤੀਜੇ ਨੰਬਰ ਤੇ ਹੁੰਦਾ ਹੈ ਇਹਦੇ ਵਿੱਚ ਕਲਾਸ ਫੋਰ। ਕਲਾਸ ਫੋਰ ਇਹਨੂੰ ਆਪਾਂ ਸੇਵਾਦਾਰ ਕਹਿ ਸਕਦੇ ਹਾਂ। ਸੋ ਦੋਸਤੋ, ਇੱਕ ਹਸਪੀਟਲ ਦੇ ਵਿੱਚ ਇਹਦੇ ਵਿੱਚੋਂ ਹੁਣ ਸਰਜਨ ਡਾਕਟਰ ਵੀ ਹੁੰਦੇ ਨੇ, ਕੋਈ ਆਪਣਾ ਗੈਨੋ ਦਾ ਸਪੈਸ਼ਲਿਸਟ ਹੈ, ਕੋਈ ਆਪਣਾ ਆ ਹਰੇਕ ਤਰ੍ਹਾਂ ਦੇ ਅੱਡ ਅੱਡ ਡਾਕਟਰ ਹੁੰਦੇ ਨੇ ਸਪੈਸ਼ਲਿਸਟ। ਸੋ ਦੋਸਤੋ, ਇੱਕ ਹੋ ਗਿਆ ਇਹ ਡਾਕਟਰ, ਇੱਕ ਹੋ ਗਿਆ ਵੈਟਰਨਰੀ ਇੰਸਪੈਕਟਰ, ਇੱਕ ਹੋ ਗਿਆ ਕਲਾਸ ਫੋਰ। ਇਹ ਤਿੰਨ ਤਰ੍ਹਾਂ ਦੇ, ਮੈਂ ਵੀਰਾਂ ਨੂੰ ਕਹਾਂਗਾ ਚੰਗੀ ਤਰ੍ਹਾਂ ਇਹ ਜਿਹੜਾ ਕਨਸੈਪਟ ਦਿਖਾਇਆ ਜਾਵੇ ਦੋਸਤਾਂ ਨੂੰ। ਸੋ ਇਹ ਤਿੰਨ ਤਰ੍ਹਾਂ ਦੇ ਜਿਹੜੇ ਬੰਦੇ ਆ, ਇਹ ਹਸਪੀਟਲ ਦੇ ਵਿੱਚ ਕੰਮ ਕਰਦੇ ਆ। ਹੁਣ ਦੋਸਤੋ, ਹੁੰਦਾ ਕੀ ਹੈ? ਹੁਣ ਤੁਸੀਂ ਦੇਖੋ, ਆਹ ਦੇਖੋ, ਮੈਂ ਹੈਗਾ ਵੈਟਰਨਰੀ ਇੰਸਪੈਕਟਰ। ਇਹ ਵੈਟਰਨਰੀ ਇੰਸਪੈਕਟਰ ਜਿਹੜਾ ਹੈ, ਇਹ ਪਹਿਲਾਂ ਇਹਨੂੰ ਆਪਾਂ ਵੈਟਰਨਰੀ ਫਾਰਮਾਸਿਸਟ ਕਹਿ ਦਿੰਦੇ ਸੀ, ਹੁਣ ਇਹਦਾ ਨਾਂ ਚੇਂਜ ਕੀਤਾ ਹੋਇਆ ਵੀ ਵੈਟਰਨਰੀ ਇੰਸਪੈਕਟਰ ਕੀਤਾ ਹੋਇਆ। ਸਹੀ ਮਾਇਨੇ ਚ ਆਪਾਂ ਜੇ ਇਹਦੀ ਗੱਲ ਕਰੀਏ ਤਾਂ ਇੱਕ ਹੁੰਦੇ ਕੰਪਾਊਂਡਰ। ਸੋ ਇਸ ਤੋਂ ਅੱਗੇ ਆ ਗਿਆ ਡਾਕਟਰ। ਸੋ ਦੋਸਤੋ, ਹੁਣ ਆਪਾਂ ਇਹ ਵੀ ਡਾਕਟਰ ਸਮਝ ਲੈਣਾ, ਆਪਾਂ ਜਿਹੜਾ ਵੈਟਰਨਰੀ ਇੰਸਪੈਕਟਰ ਹੈ ਇਹਨੂੰ ਵੀ ਆਪਾਂ ਡਾਕਟਰ ਕਹੀ ਜਾਂਦੇ ਆ, ਜਿਹੜਾ ਕਲਾਸ ਫੋਰ ਹੈ ਇਹਨੂੰ ਵੀ ਆਪਾਂ ਡਾਕਟਰ ਕਹੀ ਜਾਂਦੇ ਆ। ਇਸ ਤੋਂ ਅੱਗੇ ਆ ਗਏ ਜਿਹੜੇ ਦੋ ਮਹੀਨਿਆਂ ਵਾਲੇ, ਤਿੰਨਾਂ ਮਹੀਨਿਆਂ ਵਾਲੇ, ਪੰਜਾਂ ਮਹੀਨਿਆਂ ਵਾਲੇ, ਲੈਬੋਰਟਰੀਆਂ ਵਾਲੇ, ਕਰਿਆਨੇ ਵਾਲੇ, ਬਿਜਲੀ ਵਾਲੇ ਡਾਕਟਰ, ਉਹ ਡਾਕਟਰ। ਸੋ ਦੋਸਤੋ, ਇੱਥੇ ਮੈਂ ਤੁਹਾਨੂੰ ਇੱਕ ਗੱਲ ਵਿੱਚ ਐਡ ਕਰਨੀ ਚਾਹਣਾ। ਸਾਡੇ ਇੱਥੇ ਇੱਕ ਸ਼ਹਿਰ ਕਿਸੇ, ਦੇਖੋ, ਇੱਕ ਪੜ੍ਹੇ ਲਿਖੇ ਬੰਦੇ ਨੇ ਡੇਅਰੀ ਫਾਰਮ ਖੋਲ੍ਹਿਆ। ਉਹ ਮੈਡੀਕਲ ਤੋਂ ਉਹਨਾਂ ਨੇ ਪੁੱਛਿਆ ਵੀ ਸਾਨੂੰ ਇੱਕ ਡਾਕਟਰ ਚਾਹੀਦਾ ਜਿਹੜਾ ਸਾਡੀਆਂ ਗਾਈਆਂ ਦਾ ਟ੍ਰੀਟਮੈਂਟ ਕਰੇ। ਸੋ ਮੈਡੀਕਲ ਵਾਲਿਆਂ ਨੇ ਮੇਰਾ ਰੈਫਰੈਂਸ ਦੇਤਾ, ਉਹਨਾਂ ਨੇ ਮੈਨੂੰ ਸੱਦਿਆ, ਮੈਂ ਉਹਨਾਂ ਦੇ ਕੋਲੇ ਗਿਆ। ਸਭ ਤੋਂ ਪਹਿਲੀ ਗੱਲ ਵੇਖੋ, ਮੈਨੂੰ ਇਹ ਗੱਲ ਦੇ ਫੀਲਡ ਦੇ ਵਿੱਚ ਨਾ ਸਤਾਰਾਂ ਅਠਾਰਾਂ ਸਾਲ ਹੋ ਗਏ ਆ, ਵੀ ਦੋ ਹਜ਼ਾਰ ਤੇ ਮੈਂ ਪੰਜ ਤੋਂ ਸਿੱਖਣ ਲੱਗਿਆ ਸੀ, ਦਸ ਤੋਂ ਮੈਂ ਕੰਮ ਸਟਾਰਟ ਕੀਤਾ ਸੀ। ਸੋ ਦੋਸਤੋ, ਵੀਹ ਸਾਲ ਦਾ ਤੁਸੀਂ ਲਾ ਲਓ, ਉੱਨੀ ਸਾਲ ਦਾ ਆਪਣਾ ਫੀਲਡ ਦੇ ਵਿੱਚ ਹੀ ਹੋ ਗਏ ਆ। ਅੱਜ ਤੱਕ ਕਿਸੇ ਫਾਰਮਰ ਨੇ, ਕਿਸੇ ਕਿਸਾਨ ਨੇ, ਕਿਸੇ ਡੇਅਰੀ ਵਾਲੇ ਵੀਰ ਨੇ ਕਿਸੇ ਨੂੰ ਇਹ ਨਹੀਂ ਪੁੱਛਿਆ ਵੀ ਡਾਕਟਰ ਸਾਹਿਬ ਤੁਸੀਂ ਪੜ੍ਹੇ ਕਿੰਨਾ ਜੇ, ਤੁਸੀਂ ਵੈਟਰਨਰੀ ਇੰਸਪੈਕਟਰ ਜੇ ਕਿ ਕਲਾਸ ਫੋਰ ਜੇ, ਕਿ ਬੀਵੀਐਸਸੀ ਡਾਕਟਰ ਜੇ, ਕਿ ਦੋ ਮਹੀਨਿਆਂ ਵਾਲੇ ਡਾਕਟਰ ਜੇ ਜਾਂ ਤਿੰਨਾਂ ਮਹੀਨਿਆਂ ਵਾਲੇ ਡਾਕਟਰ ਜੇ ਜਾਂ ਏਆਈ ਕਰਕੇ ਡਾਕਟਰ ਬਣੇ ਜੇ। ਇਹ ਪੁੱਛਦੇ ਹੀ ਨਹੀਂ ਜੇ, ਇਹ ਆਪਣੇ ਦਿਮਾਗ 'ਚ ਗੱਲ ਆਉਂਦੀ ਹੀ ਨਹੀਂ। ਸੋ ਮੈਂ ਉਸ ਫਾਰਮ ਤੇ ਗਿਆ, ਮੈਨੂੰ ਜਾਂਦਿਆਂ ਹੀ ਵੀਰ ਨੇ ਪੁੱਛਿਆ, ਕਹਿੰਦਾ ਡਾਕਟਰ ਸਾਹਿਬ ਤੁਸੀਂ ਪੜ੍ਹੇ ਕਿੰਨਾ ਜੇ? ਮੈਂ ਉਹਨੂੰ ਆਪਣੀ ਕੁਆਲੀਫਿਕੇਸ਼ਨ ਦੱਸੀ। ਕਹਿੰਦਾ ਵੀ ਤੁਸੀਂ ਡਾਕਟਰੀ ਵਿੱਚ ਕਿੰਨਾ ਪੜ੍ਹੇ ਜੇ? ਮੈਂ ਕਿਹਾ ਜੀ ਮੈਂ ਆਪਣਾ ਜਿਹੜਾ ਵੈਟਰਨਰੀ ਦਾ ਡਿਪਲੋਮਾ ਕੀਤਾ ਹੋਇਆ। ਕਹਿੰਦਾ ਜੀ ਡਾਕਟਰ ਸਾਹਿਬ ਤੁਸੀਂ ਬਹੁਤ ਅੱਛੇ ਡਾਕਟਰ ਹੋ ਸਕਦੇ ਜੇ, ਬੜੇ ਸਿਆਣੇ ਡਾਕਟਰ ਹੋ ਸਕਦੇ ਜੇ, ਬਟ ਕਹਿੰਦਾ ਕਿ ਮੈਂ ਆਪਦੇ ਫਾਰਮ ਦੇ ਉੱਤੇ ਪੰਜਾਹ ਲੱਖ ਰੁਪਈਆ ਖਰਚਿਆ, ਮੈਂ ਲੱਖ ਲੱਖ ਦੀ, ਸਵਾ ਸਵਾ ਲੱਖ ਦੀ ਗਾਈ ਲੈ ਕੇ ਆਇਆ। ਸੋ ਮੈਨੂੰ ਉਹ ਡਾਕਟਰ ਦੱਸੋ ਜਿਸ ਡਾਕਟਰ ਨੇ ਡਿਗਰੀ ਕੀਤੀ।
ਸੋ ਦੋਸਤੋ, ਮੈਂ ਉਸ ਦੀ ਬੰਦੇ ਨੂੰ ਸਲਾਮ ਕਰਦਾ ਉਹਦੀ ਗੱਲ ਨੂੰ ਵੀ ਮੈਂ ਉਹਨੂੰ ਕਿਹਾ ਵੀ ਬੜੀ ਹੈਰਾਨਗੀ ਦੀ ਗੱਲ ਹੈ, ਮੈਨੂੰ ਵੀਹ ਸਾਲਾਂ ਵਿੱਚ ਇੱਕ ਬੰਦੇ ਨੇ ਪੁੱਛਿਆ। ਸੋ ਮੈਂ ਉਹਨੂੰ, ਸਾਡੇ ਇੱਥੇ ਬਹੁਤ ਹੀ ਵਧੀਆ ਡਾਕਟਰ ਹੈਗੇ ਨੇ, ਵੱਡੇ ਭਰਾ ਨੇ, ਉਸਤਾਦ ਨੇ, ਡਾਕਟਰ ਜਿੰਦਰ ਜੀ, ਮੈਂ ਸੋ ਉਹਨਾਂ ਦਾ ਨੰਬਰ ਉਹਨਾਂ ਨੂੰ ਦੇ ਕੇ ਆਇਆ। ਮੈਂ ਕਿਹਾ ਜੀ ਇਹ ਡਾਕਟਰ ਨੇ ਜਿਹੜੇ ਇੱਥੇ ਬੀਵੀਐਸਸੀ ਡਾਕਟਰ ਨੇ, ਤੁਹਾਡੀ ਬਹੁਤ ਵਧੀਆ ਥਿੰਕਿੰਗ ਹੈ। ਸੋ ਕਿਸਾਨ ਭਰਾਵੋ, ਤੁਸੀਂ ਵੀ ਇਹ ਗੱਲ ਜਿਹੜੀ ਹੈ ਇਹ ਜ਼ਰੂਰ ਪੁੱਛਣੀ ਹੈ ਵੀ ਡਾਕਟਰ ਸਾਹਿਬ ਤੁਸੀਂ ਪੜ੍ਹੇ ਕਿੰਨਾ ਜੇ, ਇਹ ਤੁਸੀਂ ਵੈਟਰਨਰੀ ਇੰਸਪੈਕਟਰ ਜੇ ਕਿ ਤੁਸੀਂ ਇੱਥੇ ਹੁਣ ਸਾਡੀ ਫੀਲਡ ਵਿੱਚ ਕੀ ਹੈ? ਬੀਵੀਐਸਸੀ ਵੀ ਡਾਕਟਰ, ਵੈਟਰਨਰੀ ਇੰਸਪੈਕਟਰ ਵੀ ਡਾਕਟਰ, ਜਿਹੜਾ ਕਲਾਸ ਚਾਰ ਹੈ, ਪਾਣੀ ਪੀਣ ਵਾਲਾ ਬੰਦਾ ਸੇਵਾਦਾਰ ਹੈ, ਉਹਨੇ ਵੀ ਝੋਲਾ ਚੁੱਕਿਆ, ਉਹ ਵੀ ਡਾਕਟਰ, ਜਿਹਨੇ ਏਆਈ ਸਿੱਖੀ ਹੋਈ ਉਹ ਵੀ ਡਾਕਟਰ, ਜਿਹਨੇ ਦੋ ਚਾਰ ਮਹੀਨੇ ਲਾਏ ਉਹ ਵੀ ਡਾਕਟਰ। ਸੋ ਮੈਨੂੰ ਤਾਂ ਗੱਲ ਦਾ ਮੈਂ ਇੱਕ ਵਾਰੀ ਹੈਰਾਨ ਹੋ ਗਿਆ। ਮੈਂ ਇੱਕ ਮੈਡੀਕਲ ਤੇ ਬੈਠਾ ਤੇ ਇੱਕ ਡਾਕਟਰ ਆਇਆ, ਬੜੀ ਵੱਡੀ ਗੱਡੀ ਉਹਦੇ ਕੋਲੇ, ਤੇ ਮੈਂ ਮੈਡੀਕਲ ਵਾਲੇ ਨੂੰ ਪੁੱਛਿਆ, ਮੈਂ ਕਿਹਾ ਜੀ ਇਹ ਆਪਣਾ ਕਿੱਥੋਂ ਡਾਕਟਰ ਸਾਹਿਬ ਨੇ? ਕਹਿੰਦਾ ਤੁਹਾਨੂੰ ਨਹੀਂ ਪਤਾ ਜੀ, ਇਹ ਫਲਾਣੇ ਫਲਾਣੇ ਡਾਕਟਰ ਨੇ। ਮੈਂ ਕਿਹਾ ਅੱਛਾ, ਕਮਾਲ ਹੋ ਗਈ। ਸੋ ਮੈਂ ਜਦੋਂ ਡਾਕਟਰ ਦੀ ਬੈਕਗ੍ਰਾਉਂਡ ਵੇਖੀ ਤਾਂ ਦੋਸਤੋ ਅੱਠਵੀਂ ਫੇਲ, ਉਹਦੇ ਕੋਲੋਂ ਅੱਠਵੀਂ ਨਹੀਂ ਪਾਸ, ਅੱਠਵੀਂ ਫੇਲ ਤੇ ਉਹ ਡਾਕਟਰ। ਕਮਾਲ ਹੋ ਗਈ ਇਹ। ਜਦੋਂ ਇਹੋ ਜਿਹੇ ਡਾਕਟਰ ਆਉਣਗੇ, ਤੁਹਾਡੀਆਂ ਗਾਈਆਂ ਦਾ, ਤੁਹਾਡੀਆਂ ਮੱਝਾਂ ਦਾ ਆਬਵੀਅਸਲੀ ਜਿਹੜਾ ਇਹ ਖਾਤਮੇ ਵੱਲ ਜਿਹੜੀ ਇਹ ਗੱਲ ਜਾ ਰਹੀ ਏ। ਸੋ ਇਹ ਤੁਸੀਂ, ਮੈਂ ਤੁਹਾਨੂੰ ਅੱਜ ਦੱਸਿਆ ਵੀ ਤੁਸੀਂ ਜਿਹੜਾ ਵੀ ਡਾਕਟਰ ਸੱਦ ਰਹੇ ਹੋ, ਉਹਨੂੰ ਪਹਿਲਾਂ ਇਹ ਗੱਲ ਪੁੱਛੋ ਵੀ ਡਾਕਟਰ ਸਾਹਿਬ ਤੁਸੀਂ ਕੀਤਾ ਕੀ ਏ, ਸਿੱਖਿਆ ਕਿੱਥੋਂ ਆ, ਵੈਟਰਨਰੀ ਇੰਸਪੈਕਟਰ ਹੋ, ਬੀਵੀਐਸਸੀ ਹੋ, ਚਾਹੇ ਸੇਵਾਦਾਰ ਹੋ, ਚਾਹੇ ਕਿ ਵੈਸੇ ਹੀ ਏਆਈ ਸਿੱਖੀ ਹੈ, ਚਾਹੇ ਵੈਸੇ ਹੀ ਤੁਸੀਂ ਕਿਤੋਂ ਸਿੱਖ ਕੇ ਤੇ ਕੰਮ ਸ਼ੁਰੂ ਕੀਤਾ ਹੋਇਆ। ਸੋ ਦੋਸਤੋ, ਜਦੋਂ ਤੁਸੀਂ ਇਹ ਗੱਲਾਂ ਅਗਲੇ ਨੂੰ ਪੁੱਛੋਗੇ, ਕਿਉਂਕਿ ਗਵਰਨਮੈਂਟ ਦਾ ਇੱਧਰ ਬਿਲਕੁਲ ਨਹੀਂ ਧਿਆਨ ਹੈਗਾ ਇਸ ਡਿਪਾਰਟਮੈਂਟ ਵੱਲੇ, ਬਿਲਕੁਲ ਹੀ ਨਹੀਂ। ਬੜੇ ਹੁਣ ਡਾਕਟਰ ਨੇ, ਬੜੇ ਡਾਕਟਰ ਤੁਰੇ ਫਿਰਦੇ ਫੀਲਡ ਦੇ ਵਿੱਚ, ਗਵਰਨਮੈਂਟ ਦਾ ਧਿਆਨ ਨਾ ਹੋਣ ਕਰਕੇ ਸੋ ਤੁਹਾਡੇ ਪਸ਼ੂਆਂ ਦਾ, ਤੁਹਾਡੇ ਪੈਸਿਆਂ ਦਾ, ਤੁਹਾਡਾ ਬਹੁਤ ਵੱਡਾ ਨੁਕਸਾਨ ਹੋਇਆ। ਸੋ ਦੋਸਤੋ, ਮੈਂ ਤੁਹਾਨੂੰ ਅਗਲੇ ਵਲੌਗ ਵਿੱਚ ਦੱਸੂਗਾ ਵੀ ਕਿਵੇਂ ਕਿਵੇਂ ਜਿਹੜਾ ਹੈਗਾ ਗਾਂ ਦੀਆਂ ਜਿਹੜੀਆਂ ਆਪਣੀਆਂ ਪ੍ਰੋਬਲਮ ਗਾਵਾਂ ਨੂੰ ਆਈਆਂ ਸੀ ਰਿਪੀਟ ਦੀਆਂ, ਵੀ ਆਪਾਂ ਉਹਨੂੰ ਠੀਕ ਕਿਵੇਂ ਕਰ ਸਕਦੇ ਹਾਂ, ਉਹਨਾਂ ਦਾ ਟ੍ਰੀਟਮੈਂਟ ਕੀ ਹੈ, ਗਾਂ ਨੂੰ ਗੱਭਣ ਕਿਵੇਂ ਕਰ ਸਕਦੇ ਹਾਂ। ਸੋ ਦੋਸਤੋ, ਆਹ ਤੁਹਾਨੂੰ ਮੈਂ ਅੱਜ ਡਾਕਟਰਾਂ ਬਾਰੇ ਦੱਸਿਆ ਵੀ ਇਸ ਤਰ੍ਹਾਂ ਦੇ ਡਾਕਟਰ ਜਿਹੜੇ ਤਿੰਨ ਤਰ੍ਹਾਂ ਦੇ ਆਪਣੇ ਹਸਪੀਟਲ 'ਚ ਹੁੰਦੇ ਆ। ਸੋ ਡਾਕਟਰ ਤਾਂ ਇੱਕ ਹੀ ਹੁੰਦਾ, ਫਾਰਮਾਸਿਸਟ ਤੇ ਸੇਵਾਦਾਰ। ਐਵੇਂ ਨਾ ਹੁਣ ਇਹ ਜਿਹੜਾ ਹੁਣ ਆਹ ਕੰਮ ਇਸ ਡਾਕਟਰ ਨੇ ਕਰਨਾ ਹੈ, ਜਿਸ ਡਾਕਟਰ ਨੇ ਪੰਜ ਸਾਲ ਲਾਏ ਆ, ਪੰਜ ਸਾਲ ਦੇ ਵਿੱਚ ਸਿੱਖਿਆ, ਜਿਹੜਾ ਕੰਮ ਇਸ ਬੰਦੇ ਨੇ ਕਰਨਾ ਦੋ ਸਾਲਾਂ ਦਾ ਸਿੱਖਿਆ, ਜਿਹੜਾ ਕੰਮ ਇਸ ਬੰਦੇ ਨੇ ਪਾਣੀ ਪਿਆ ਕੇ ਸਿੱਖਿਆ। ਹੁਣ ਤੁਸੀਂ ਆਪੇ ਹੀ ਵੇਖ ਲਓ ਵੀ ਹੁਣ ਇਹਨਾਂ ਵਿੱਚੋਂ ਸਿਆਣਾ ਤੇ ਪੜ੍ਹਿਆ ਲਿਖਿਆ ਡਾਕਟਰ ਕਿਹੜਾ ਹੈ। ਮੇਰੇ ਦੱਸਣ ਦੀ ਲੋੜ ਨਹੀਂ ਜੀ, ਇਹ ਮੈਨੂੰ ਦੱਸਣਾ ਤਾਂ ਪੈ ਰਿਹਾ ਕਿ ਮੈਨੂੰ ਵੀ ਬੜੀ ਮਹਿਸੂਸ ਹੁੰਦੀ ਹੈ ਇਹ ਗੱਲ ਵੀ ਜਦੋਂ ਇਦਾਂ ਦੇ ਡਾਕਟਰਾਂ ਨੂੰ ਅਸੀਂ ਸੱਦ ਕੇ ਤੇ ਆਪਦਾ ਨੁਕਸਾਨ ਕਰਾ ਲਿਆ, ਬੜੇ ਬੜੇ ਫਾਰਮ ਅਸੀਂ ਫੇਲ ਕਰ ਲਏ ਆ, ਫਿਰ ਅਸੀਂ ਆਖਿਆ ਵੀ ਇਹ ਧੰਦਾ ਲਾਹੇਵੰਦ ਨਹੀਂ ਹੈਗਾ। ਸੋ ਦੋਸਤੋ, ਇਹ ਚੀਜ਼ਾਂ ਜਿਹੜੀਆਂ ਮੈਂ ਤੁਹਾਨੂੰ ਅੱਜ ਦੱਸ ਦਿੱਤੀਆਂ ਨੇ। ਸੋ ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੇ ਤਾਂ ਦੋਸਤੋ ਮੈਨੂੰ ਸ਼ੇਅਰ ਕਰ ਲਿਓ, ਲਾਈਕ ਕਰ ਲਿਓ, ਮੇਰਾ channel Kudrat Dairy Farm Doctor Sukhchain Singh subscribe ਕਰ ਲਿਓ। ਸੋ ਸਾਰਿਆਂ ਦਾ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।